ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਪਹੁੰਚੇ ਹੋਏ ਹਾਂ ਜਲੰਧਰ ਸ਼ਹਿਰ ਤੇ ਆਪਣੇ ਉਸਤਾਦ ਸੁਖਦੇਵ ਰਾਜ ਜੀ ਤੇ ਇਹਨਾਂ ਦੀ ਇੱਥੇ ਸੱਤ ਛੱਤ ਆ ਦਾਨਿਸ਼ਮੰਦਾ, ਤੇ ਨਾਲ ਆਪਣਾ ਵਿੱਕੀ ਭਰਾ ਬੈਠਾ, ਸੰਨੀ ਭਰਾ ਬੈਠਿਆ ਤੇ ਉਸਤਾਦ ਜੀ ਵੱਡੇ ਬਾਈ ਵੀ ਨਾਲ ਬੈਠੇ ਹੋਏ ਨੇ। ਤੇ ਸ਼ੌਂਕ ਕਰਾਵਾਂਗੇ ਕਬੂਤਰਾਂ ਦਾ ਤੇ ਗੱਲਬਾਤ ਕਰਦੇ ਹਾਂ ਉਸਤਾਦ ਜੀ ਹੁਣਾਂ ਦੇ ਨਾਲ ਤੇ ਸ਼ੌਂਕ ਕਿੱਦਾਂ ਚੱਲ ਰਿਹਾ ਤੇ ਨਾਲ ਕਬੂਤਰ ਦਿਖਾਉਂਦੇ ਹਾਂ। ਜਲੰਧਰ ਸ਼ਹਿਰ ਦੇ ਵਿੱਚ ਵਧੀਆ ਕਬੂਤਰ ਉੱਡਦੇ ਨੇ ਉਸਤਾਦ ਜੀ ਹੁਣਾਂ ਦੇ, ਵਧੀਆ ਕੰਪੀਟੀਸ਼ਨ ਕਰਦੇ ਨੇ ਤੇ ਵਧੀਆ ਨਸਲਾਂ ਰੱਖੀਆਂ ਹੋਈਆਂ ਨੇ। ਕਾਫੀ ਪੁਰਾਣਾ ਕਬੂਤਰਬਾਜ਼ੀ ਦਾ ਸ਼ੌਂਕ ਆ ਤੇ ਆਪਾਂ ਵੀ ਉਸਤਾਦ ਜੀ ਹੁਣਾਂ ਦੇ ਨਾਲ ਜਿਹੜਾ ਰਲ ਕੇ ਚੱਲਦੇ ਹਾਂ ਬਾਈ ਜੀ। ਤੇ ਕਾਫੀ ਜਿਹੜਾ ਹੈਗਾ ਖੇਡ ਪਾਣੀ ਉਸਤਾਦ ਜੀ ਹੁਣਾਂ ਦੇ ਹਿਸਾਬ ਦੇ ਨਾਲ ਅਸੀਂ ਆਪਣੇ ਘਰ ਵਾਲੀਆਂ ਬਾਜ਼ੀਆਂ ਦੇ ਵਿੱਚ ਵਰਤਦੇ ਹਾਂ ਤੇ ਵਧੀਆ ਰਿਜ਼ਲਟ ਵੀ ਆਉਂਦਾ ਆ। ਤੇ ਅੱਜ ਆਪਾਂ ਤੁਹਾਨੂੰ ਸ਼ੌਂਕ ਕਰਾਉਣ ਜਾ ਰਹੇ ਹਾਂ ਉਸਤਾਦ ਜੀ ਹੁਣਾਂ ਦੇ ਕਬੂਤਰਾਂ ਦਾ। ਠੀਕ ਹੈ ਜੀ। ਉਸਤਾਦ ਜੀ ਕੀ ਹਾਲ ਚਾਲ ਹੈ ਜੀ?
ਬਸ ਬਸ ਵਧੀਆ, ਕਿਰਪਾ ਪ੍ਰਭੂ, ਤੁਸੀਂ ਸੁਣਾਓ।
ਕਿੱਦਾਂ ਚੱਲ ਰਿਹਾ ਸ਼ੌਂਕ ਜੀ?
ਬਸ ਚੱਲਣ ਡਿਆ, ਹੁਣ ਤੇ ਬਾਰਾਂ ਮਹੀਨੇ ਦਾ ਹੀ ਹੋ ਗਿਆ ਦਾ ਸ਼ੌਂਕ।
<laughs> ਠੀਕ ਆ, ਠੀਕ ਆ ਜੀ,
ਹਾਂ ਹਾਂ, ਧੁੱਪਾਂ ਨਿਕਲੀ ਜਾਂਦੀ ਵੀ, ਨਾਲੇ ਦੁਸਹਿਰੇ ਤੇ ਬਾਜੀ ਹੋਣ ਲੱਗ ਪਈ ਦੀ।
ਸਹੀ ਹੈ, ਸਹੀ ਆ। ਤੇ ਦੁਸਹਿਰੇ ਦੇ ਉੱਤੇ ਕਿੱਦਾਂ ਰਿਹਾ ਐਰਕਾਂ ਆਪਣਾ ਟੂਰਨਾਮੈਂਟ ਦਾ ਜੀ?
ਵਧੀਆ ਰਿਹਾ ਜੀ, ਪੰਜ ਦਿਨ ਜਿੱਤੇ ਸੀ, ਕਬੂਤਰ ਉੱਡੇ ਆਪਣੇ ਛਤਰੀ ਖੜੀ ਤੇ।
ਅੱਛਾ ਜੀ। ਕਿੰਨ ਅੱਛਾ,
ਇੱਕ ਇੱਕ ਕਬੂ ਦੋ ਦੋ ਕਬੂਤਰ ਡਾਂਸ ਸੀ, ਇੱਕ ਅਸੀਂ ਵਿੱਚ ਸਾਡੀ ਚੌਸਰ ਚ ਆਈ ਕਬੂਤਰੀ
ਇੱਕ ਕਬੂਤਰ ਦਾ ਹੀ ਟਾਈਮ ਸੀ।
ਠੀਕ ਆ,
ਤੇ ਉਹ ਅਸੀਂ ਉਡਾਈ ਨਹੀਂ ਚਾ ਚੌਥੇ ਦਿਨ, ਮਾੜੀ ਜਿਹੀ ਸੁਸਤ ਲੱਗਦੀ ਸੀ ਤੇ ਫਿਰ ਉਹ ਅਸੀਂ ਉਡਾਈ ਦੂਜੀ ਇੱਕ ਕੱਲੀ ਦੋ ਦਿਨ ਤੇ ਜਿੱਤੀ ਆਪਣੀ ਕਬੂਤਰੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਜਿਹੜੀ ਪੰਜ ਦਿਨ ਚੱਲੀ ਆ, ਇਹਦੇ ਵਿੱਚ ਆਪਣਾ ਕਿਹੜਾ ਨੰਬਰ ਬਣਿਆ?
ਤੀਸਰਾ
ਆਪਣਾ ਤੀਸਰਾ ਨੰਬਰ ਬਣਿਆ ਜੀ।
ਤੀਸਰਾ ਨੰਬਰ ਬਣਿਆ ਇਹ ਜਿਹੜੀ ਪੰਜ ਦਿਨ ਚੱਲੀ ਆ।
ਪਹਿਲਾਂ ਵੀ ਆਪਣਾ ਹੀ ਸੀ ਉੱਦਾਂ,
ਪਹਿਲਾ ਵੀ ਆਪਣਾ ਹੀ ਮੁੰਡਾ ਚੇਲਾ ਆਪਣਾ ਸੀ,
ਚੇਲੇ ਦਾ ਸੀ ਨਾਲ।
ਕਿਹੜਾ ਜੀ?
ਆਹ ਨਾਲ ਹੀ ਰਹਿੰਦਾ ਆਪਣੇ।
ਠੀਕ ਆ, ਸਹੀ ਹੈ, ਸਹੀ ਆ।
ਹਾਂਜੀ ਹਾਂਜੀ।
ਤੇ ਉਸਤਾਦ ਜੀ ਕਿੰਨੇ ਕੁ ਬੱਚੇ ਬਣਾ ਲਏ ਐਰਕਾਂ?
ਬੱਚੇ ਹੋਣੇ ਪੰਜਾਹ ਸੱਠ ਤੇ ਲਾ ਹੀ ਲਏ ਦੇ ਜੀ।
ਠੀਕ ਆ ਜੀ।
ਹਾਂਜੀ
ਉਸਤਾਦ ਜੀ ਜਿਹੜੀ ਤੁਸੀਂ ਦੁੱਸਰ ਉਡਾਈ ਆ, ਪੰਜ ਦਿਨ ਉੱਡੀ ਆ ਜਿਹੜੀ ਆਪਣੀ ਜਲੰਧਰ ਸ਼ਹਿਰ ਦੇ ਵਿੱਚ, ਇਹਦੇ ਵਿੱਚ ਤੇ ਜਿਹੜੀ ਗਰਮੀ ਦੀ ਖਿਡਾਰ ਆ ਉਹਦੇ ਵਿੱਚ ਕੋਈ ਅੰਤਰ ਕੀਤਾ ਕਿ ਜਾਂ ਸੇਮ ਹੀ ਚੱਲੀ ਆ ਜੀ?
ਹਾਂਜੀ ਹਾਂਜੀ। ਨਹੀਂ ਨਹੀਂ, ਫਰਕ ਹੁੰਦਾ ਜੀ, ਫਰਕ ਹੈ।
ਫਰਕ ਹੁੰਦਾ।
ਗਰਮੀਆਂ ਦੀ ਹੋਰ ਦੁਸਰ ਹੈ, ਸਰਦੀਆਂ ਦੀ ਹੋਰ ਦੁਸਰ ਹੈ।
ਠੀਕ ਆ, ਠੀਕ ਆ ਜੀ।
ਉਹਦੇ ਥੋੜਾ ਮਾੜਾ ਮੌਸਮ, ਇੰਨਾ ਵੀ ਠੰਡਾ ਨਹੀਂ ਸੀਗਾ, ਮਤਲਬ ਪੈਂਤੀ ਪਲੱਸ ਹੀ ਸੀ ਮੇਰੇ ਹਿਸਾਬ ਨਾਲ, ਪੈਂਤੀ ਛੱਤੀ ਹੈਗਾ ਜੀ ਮੌਸਮ।
ਹਾਂਜੀ ਹਾਂਜੀ, ਸਹੀ ਹੈ, ਸਹੀ ਹੈ।
ਖੜੀ ਛਤਰੀ ਤੇ ਉੱਡੀ,
ਖੜੇ ਛਤਰੀ ਤੇ ਘਰੇ ਉੱਡੇ ਸਾਰੇ ਦੇ ਸਾਰੇ ਕਬੂਤਰ।
ਦਸ ਫੁੱਟ ਛਤਰੀ,
ਦਸ ਫੁੱਟ ਤੋਂ ਉੱਤੇ ਹੀ ਸੀ ਛਤਰੀ।
ਠੀਕ ਆ, ਠੀਕ ਆ ਜੀ,
ਪੰਜ ਦਿਨ ਉੱਡੀ ਲਗਾਤਾਰ।
ਪੰਜ ਦੇ ਲਗਾਤਾਰ।
ਸਹੀ ਹੈ, ਸਹੀ ਆ। ਤੇ ਉਹ ਜਿਹੜਾ ਆਪਣਾ ਇੱਥੇ ਪੰਛੀ ਜਿੱਤਿਆ ਉਹ ਆਪਣੇ ਕੋਲ ਇੱਥੇ ਪਿਆ?
ਹਾਂਜੀ
ਹਾਂਜੀ ਹਾਂਜੀ। ਆਪ
ਚਲੋ ਦਿਖਾਓ ਫਿਰ, ਦੇਖੀਏ ਆਪਾਂ ਨਾਲੋਂ ਨਾਲ ਕਬੂਤਰ ਦੇਖਦੇ ਹਾਂ, ਨਾਲੋਂ ਨਾਲ
ਹਾਂਜੀ, ਘਰ ਦੀ ਕਬੂਤਰ।
ਲਿਆ, ਆਓ ਜੀ।
ਗੱਲਬਾਤ ਕਰਦੇ ਹਾਂ ਜੀ। ਇਹ ਜੀ ਤਿੰਨ ਦੂਸਰਾ, ਸਹੀ ਹੈ, ਸਹੀ ਹੈ ਜੀ।
ਆਪਾਂ ਤਿੰਨ ਦੂਸਰਾ ਜਿੱਤੇ ਜੀ। ਹਾਂਜੀ ਹਾਂਜੀ।
ਆ ਜੀ ਛਤਰੀਆਂ ਪਿੰਜਰੇ ਲੱਗੇ ਹੋਏ ਉਸਤਾਦ ਜੀ ਹੁਣਾਂ ਦੇ।
ਪਹਿਲਾਂ ਅਪ੍ਰੈਲ 'ਚ ਜਿੱਤੀ ਦੂਸਰ ਪਹਿਲੀ ਪਹਿਲੀ ਕਬੂਤਰੀ ਦੂਸਰ ਜਿੱਤੀ।
ਪਹਿਲਾਂ ਅਸੀਂ ਅਪ੍ਰੈਲ ਚ ਜਿੱਤੀ ਦੂਸਰ, ਉਹ ਤੁਹਾਨੂੰ ਅਪ੍ਰੈਲ ਵਾਲੀ ਦਿਖਾਉਂਦੇ ਆ।
ਠੀਕ ਹੈ ਜੀ। ਇਹ ਲਓ ਜੀ, ਇੱਕ ਆ ਵਿੱਕੀ ਭਰਾ ਨੇ ਫੜੀ ਆ ਕਬੂਤਰੀ ਆ, ਕਬੂਤਰੀ ਆ ਜੀ।
ਆ ਜਾ ਰਾਜਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਲਓ ਜੀ,
ਇਹ ਪਹਿਲੀ ਦੂਸਰ ਜਿੱਤੀ ਆਪਣੀ।
ਤੇ ਸਾਰੀਆਂ ਕਬੂਤਰੀਆਂ ਹੀ ਆ ਜੀ ਜਿਹੜੀਆਂ ਆਪਣੀਆਂ ਜਿੱਤੀਆਂ।
ਇਹ ਕੈਂਪ 'ਚ ਦੂਸਰ ਉੱਡੀ ਸੀ ਪਹਿਲੀ ਅਪ੍ਰੈਲ ਦੀ, ਤੇ ਆਹ ਕਬੂਤਰੀ ਆਪਣੀ ਉੱਡੀ ਸੀ ਪਹਿਲੀ ਕਬੂਤਰੀ।
ਠੀਕ ਹੈ ਜੀ, ਠੀਕ ਹੈ ਜੀ। ਚਿੱਟੀਆਂ ਅੱਖਾਂ ਦੀ ਆ, ਖੱਟੀਆਂ ਦੀ?
ਹਾਂਜੀ, ਚਿੱਟੀਆਂ ਦੀ, ਲਾਲ ਅੱਖਾਂ ਦੀ।
ਚਿੱਟੀਆਂ ਦੀ ਆ, ਲਾਲ ਗਈ ਜ਼ਿਆਦਾ ਹਨਾ ਅੱਖ ਦੇ ਵਿੱਚ।
ਹਾਂਜੀ,
ਸਹੀ ਹੈ, ਸਹੀ ਆ। ਇਹ ਦੂਜੇ ਦਿਨ ਦੂਜੇ ਦੂਜੇ ਦਿਨ ਜਿੱਤੀ ਹੈ?
ਇਹਦਾ ਗੁਲਾਬੀ ਘੰਡ ਸੀ ਉਦੋਂ ਤੇ ਕਾਲਾ ਡੁੱਸ। ਹਾਂਜੀ, ਦੂਸਰੇ 'ਚ ਵੀਹ ਪੱਚੀ ਮਿੰਟ ਬਾਅਦ ਹੀ ਉੱਡੀ ਹੋਣੀ। ਆਪਣਾ ਕੋਈ ਭਰਾ ਸੀ, ਉਹਨਾਂ ਸਾਂਝੀ ਹੋ ਗਈ ਸੀ, ਪਰ ਆਪਣੀ ਕਬੂਤਰੀ ਵੱਧ ਉੱਡੀ ਸੀ, ਐਂਡ ਕੀਤਾ ਸੀ ਇਹਨੇ।
ਠੀਕ ਆ। ਠੀਕ ਆ, ਸਹੀ ਹੈ ਜੀ, ਸਹੀ ਆ।
ਦੂਸਰੇ ਦਿਨ ਚਾਰ ਵਜੇ ਤੋਂ ਬਾਅਦ ਹੀ ਬੈਠੀ ਸੀ, ਭੜਕਾ ਕੇ ਲਾਈ ਸੀਗੀ।
ਪਰ ਵੀ ਦਿਖਾਇਓ ਇਹਦੇ ਜੀ। ਹਾਂ, ਇਹਦੇ ਪਰ ਆ ਬਾਈ ਕਬੂਤਰੀ ਦੇ। ਤੇ ਇਹਦੇ ਅਜੇ ਵੀ ਰੰਗ ਪੁਰਾਣੇ ਲੱਗੇ ਹੋਏ ਆ?
ਹਾਂਜੀ ਹਾਂਜੀ
ਨਹੀਂ, ਇਹ ਹੁਣ ਕੱਢੀ ਸੀ ਭਾਈ ਦੁਸਹਿਰੇ ਤੇ, ਪਰ ਇਹ ਨਹੀਂ ਛੱਡੀ, ਇਹਦੀ ਭੈਣ ਜਿੱਤੀ ਹੁਣ ਪੰਜ ਦਿਨ ਜਿਹੜੀ ਲਗਾਤਾਰ ਉੱਡੀ ਹੈ ਖੜੀ ਛਤਰੇ, ਉਹ ਵੀ ਇਹਦੀ ਭੈਣ ਹੀ ਸੀ।
ਅੱਛਾ, ਇਹਦੀ ਭੈਣ ਜੇ ਜਿਹੜੀ ਪੰਜ ਦਿਨ ਲਗਾਤਾਰ ਉੱਡੀ ਆ। ਸਹੀ ਆ, ਸਹੀ ਆ, ਬਹੁਤ ਵਧੀਆ।
ਉਹ ਵੀ ਦਿਖਾਉਂਦਾ ਤੁਹਾਨੂੰ।
ਬਾਹਰ ਵੀ ਛੱਡਿਆ ਕੋਈ ਇਹਨਾਂ ਚੋਂ ਕਿ ਨਹੀਂ?
ਨਹੀਂ ਨਹੀਂ ਭਾਜੀ, ਬਾਹਰ ਨਹੀਂ ਛੱਡੇ, ਇਹ ਘਰ ਹੀ ਬਹੁਤ ਉੱਡਦੇ ਭਾਜੀ ਇਹ।
ਸਹੀ ਹੈ ਜੀ, ਠੀਕ ਆ, ਠੀਕ ਆ ਜੀ।
ਲਿਆ ਦੇ ਤੂੰ।
ਇਹ ਲਓ ਬਾਈ ਜੀ, ਦੋ ਪਰਿੰਦੇ ਹੋਰ ਬਾਈ ਹੁਣੀ ਫੜ ਕੇ ਲਿਆਏ ਆ, ਕਰਾਉਨੇ ਤੁਹਾਨੂੰ ਇਹਨਾਂ ਦਾ ਵੀ ਸ਼ੌਂਕ। ਫਿਰ ਦੱਸ ਦਈਏ ਇੱਕ ਵਾਰੀ, ਘਰ ਦੀਆਂ ਬਾਜ਼ੀਆਂ ਇੱਥੋਂ ਜਿਹੜਾ ਜ਼ਿਆਦਾ ਉੱਡਦੀਆਂ ਬਾਈ।
ਆਹ ਦੋ ਕਬੂ
ਜਲੰਧਰ ਸ਼ਹਿਰ ਦਾ ਇਹ ਸ਼ੌਂਕ ਆ ਉਸਤਾਦ ਸੁਖਦੇਵ ਰਾਜ ਜੀ। ਤੇ ਆਹ ਇੱਕ ਲਾਲ ਚੀਨੀ ਆ।
ਆਹ ਦੋਨੇ ਕਬੂਤਰੇ ਭਾਜੀ ਹੁਣ ਛੱਡੀਆਂ ਸੀ ਦੁਸਹਿਰੇ ਤੇ, ਜਿਹੜੀਆਂ ਪੰਜ ਦਿਨ ਉੱਡੀ।
ਠੀਕ ਆ, ਇੱਕ ਇਹ ਆ ਤੇ ਇੱਕ ਆਹ ਫੜੀ ਹੋਈ ਆ ਉਸਤਾਦ ਜੀ ਹੁਣਾਂ ਨੇ, ਰੰਗ ਹੱਲੇ ਪੁਰਾਣੇ ਲੱਗੇ ਹੋਏ ਨੇ, ਇਹ
ਹਾਂਜੀ ਹਾਂਜੀ,
ਇਹੋ ਇਦਾਂ ਹੀ ਲੱਗੇ
ਖੱਟੀਆਂ ਦੀ ਆ।
ਰੰਗ ਦਿਖਾ ਦਿੱਤਾ ਲੱਗਾ।
ਦੇ ਸੀ, ਇਹੋ ਹੀ ਲੱਗੇ ਦੇ ਸੀ ਬਾਜੀਆਂ 'ਚ ਵੀ।
ਠੀਕ ਆ, ਠੀਕ ਆ ਜੀ,
ਤੇ ਇਹ ਦੋਨੇ ਕਬੂਤਰੀਆਂ ਛੱਡੀਆਂ ਸੀ ਦੁਸਹਿਰੇ ਤੇ।
ਠੀਕ ਆ ਜੀ,
ਪਹਿਲੇ ਦਿਨ ਵੀ ਇਹ ਛੇ ਵਜੇ ਤੋਂ ਬਾਅਦ ਬੈਠੀਆਂ, ਉੱਦਾਂ ਪੰਜ ਵਜੇ ਦਾ ਟਾਈਮ ਸੀ ਢਾਂਗੀ ਦਾ, ਉੱਦਾਂ ਖੜੀ ਛਤਰੀ ਸੀ ਦਸ ਫੁੱਟ।
ਠੀਕ ਆ ਜੀ। ਹਾਂਜੀ
ਪਹਿਲੇ ਦਿਨ ਵੀ ਛੇ ਵਜੇ ਤੋਂ ਬਾਅਦ ਬੈਠੀਆਂ, ਦੂਸਰੇ ਦਿਨ ਵੀ ਛੇ ਵਜੇ ਬਾਅਦ ਬੈਠੀਆਂ, ਤੀਸਰੇ ਦਿਨ ਵੀ ਛੇ ਵਜੇ ਤੋਂ ਬਾਅਦ ਬੈਠੀਆਂ।
ਹਾਂਜੀ, ਠੀਕ ਆ ਜੀ, ਸਹੀ ਆ।
ਤੇ ਆਹ ਕਬੂਤਰੀ ਆਪਾਂ ਚੌਸਰ ਨਹੀਂ ਛੱਡੀ, ਆਹ ਕਬੂਤਰੀ ਥੋੜ੍ਹੀ ਜਿਹੀ ਸੁਸਤ ਹੋ ਗਈ ਸੀ, ਫਿਰ ਆਪਾਂ
ਠੀਕ ਆ, ਠੀਕ ਆ।
ਅਸੀਂ ਕਿਹਾ ਨਹੀਂ, ਇਹ ਨਹੀਂ ਛੱਡਦੇ।
ਚੌਸਰ ਦੇ ਇਕੱਲੀ ਕਬੂਤਰੀ ਛੱਡੀ ਸੀ।
ਆ ਫਿਰ ਕੱਲੀ ਉੱਡੀ ਆ।
ਹਾਂਜੀ, ਇਹ ਚੌਸਰ ਵੀ ਉੱਡੀ, ਫਿਰ ਪੰਜਵੇਂ ਦਿਨ ਜਾ ਕੇ ਇਹਨੇ ਤੀਜਾ ਨੰਬਰ ਬਣਾਇਆ ਆਪਣਾ ਦੋ ਵਜੇ ਤੋਂ ਬਾਅਦ।
ਹਾਂਜੀ, ਠੀਕ ਆ ਜੀ, ਸਹੀ ਆ, ਸਹੀ ਆ,
ਖੜੀ ਛਤਰੀ ਦੇ ਆਪੇ ਹੀ ਬੈਠੀ ਸੀ ਤੇ ਲਾਲ ਟੂਸੇ ਸੀ ਦੋਨੇ। ਹੁਣ ਤਾਂ ਰੰਗ ਲੱਥ ਗਿਆ ਵਾ।
ਸਹੀ ਹੈ। ਝੜ ਗਏ ਹੁਣ, ਕਾਲਾ ਕੰਡ ਕੀਤਾ ਹੋਇਆ।
ਹਾਂਜੀ, ਤੇ ਕਾਲਾ ਘੰਡ ਸੀ ਇਹਦਾ। ਤੇ ਜਿਹੜਾ ਆਪਣਾ ਜਲੰਧਰ 'ਚ ਫਸਟ ਨੰਬਰ ਤੇ ਆਇਆ ਸੀ ਕਬੂਤਰ, ਉਹ ਵੀ ਆਪਾਂ ਹੀ ਸਾਂਭਿਆ ਉਸਤਾਦ ਜੀ ਨਾਲ।
ਹਾਂਜੀ, ਠੀਕ ਆ।
ਸਾਡਾ ਚੇਲਾ ਸੀ ਆਪਣਾ
ਹਾਂ, ਆਪਣਾ ਚੇਲਾ ਹੀ ਸੀ
ਕੀ ਨਾਮ ਆ ਉਹਦਾ ਜੀ?
ਦੀਪੂ,
ਮੁੰਡਾ ਬੁੱਲੀ, ਬੁੱਲੀ ਰਾਂਚ ਬੰਦਾ, ਉਹ ਵੀ ਕਬੂਤਰ ਇੱਥੇ ਹੀ ਸਾਂਭਿਆ ਸੀ ਆਪਣੇ ਘਰ ਹੀ ਪੰਜ ਦਿਨ।
ਦੀਪੂ। ਠੀਕ ਆ ਜੀ, ਸਹੀ ਹੋ ਗਿਆ ਜੀ,
ਤੇ ਉਹ ਵੀ ਦੱਸ ਦੇ
ਹਾਂਜੀ,
ਬਹੁਤ ਵਧੀਆ ਆ ਜੀ।
ਉਸਤਾਦ ਦਾ ਨਾਂ
ਤੇ ਤੇ ਜਿਹੜੀ ਇਹ ਸਾਂਭ ਸੀ, ਇਹ ਸਾਡੇ ਉਸਤਾਦ ਜੀ ਹੁਣਾਂ ਦੀ ਸਾਂਭ ਸੀ, ਜੱਗਾ ਬਾਈ ਕਿਲ੍ਹਾ ਰਾਏਪੁਰ,
ਹਾਂਜੀ, ਠੀਕ ਆ, ਠੀਕ ਆ ਜੀ,
ਲੰਬੜ ਲੰਬੜ
ਉਹਨਾਂ ਨੇ ਫੋਨ 'ਤੇ ਸੰਭਾਏ ਸਾਨੂੰ।
ਠੀਕ ਆ ਜੀ।
ਦਾ ਸੰਜੋਗ।
ਤੇ ਆਹ ਜਿਹੜੀ ਕਬੂਤਰੀ ਉੱਡੀ ਆ, ਇਹ ਹੈਗੀ ਆ ਆਪਣਾ ਭਰਾ ਆ ਲੰਬੜਦਾਰ ਲੰਗਿਆਣਾ, ਇਹ ਉਹਨਾਂ ਦੇ ਘਰ ਦਾ ਜੋੜਾ ਵਾ, ਇਹ ਉਹਨਾਂ ਦੇ ਘਰ ਦੀ ਕਬੂਤਰੀ ਆ।
ਹਾਂਜੀ, ਠੀਕ ਆ ਜੀ,
ਇਹ ਆਪਣੇ ਉਸਤਾਦ ਜੀ ਉਹਨਾਂ ਦੇ ਘਰ ਦੀ ਹੈ, ਜੋੜੇ ਆਪਣੇ ਕੋਲ ਹੀ ਹੈਗੇ ਇਹਦੇ।
ਠੀਕ ਆ, ਠੀਕ, ਸਹੀ ਹੈ, ਸਹੀ ਹੈ ਜੀ, ਸਹੀ ਆ। ਆਪਣੇ ਘਰੇ ਕਢਾਏ
ਹਾਂਜੀ
ਤੇ ਬਾਕੀ ਆਪਣਾ ਉਸਤਾਦ
ਹੋਏ ਬੱਚੇ।
ਹਾਂਜੀ,
ਜੀ ਡਿੰਪੀ ਉਸਤਾਦ ਜੀ ਹੈ, ਉਹਨਾਂ ਦਾ ਸੰਯੋਗ ਬਹੁਤ ਸੀ।
ਠੀਕ ਆ ਜੀ,
ਤੇ ਬਾਕੀ ਆਪਣਾ ਪੀ ਬੀ ਜ਼ੀਰੋ ਗਰੁੱਪ, ਸਾਰਿਆਂ ਦਾ ਸੰਯੋਗ ਬਹੁਤ ਸੀ ਸਾਨੂੰ ਜੀ।
ਇਹ ਆਪਣਾ ਪੀ ਵੀ ਜ਼ੀਰੋ ਅੱਠ ਗਰੁੱਪ,
ਨਾਲ ਸਾਡੇ ਤੇ ਇਹਨਾਂ ਦੀਆਂ ਬਹੁਤ
ਠੀਕ ਆ, ਠੀਕ,
ਆਪਣਾ ਬਹੁਤ ਵੱਡਾ ਗਰੁੱਪ ਆ ਪੀ ਵੀ ਜ਼ੀਰੋ ਅੱਠ ਗਰੁੱਪ
ਦੁਆਵਾਂ ਸੀਗੀਆਂ ਸਾਡੀਆਂ,
ਠੀਕ ਆ ਜੀ,
ਜਲੰਧਰ।
ਤੇ ਇਹ ਸਾਰਿਆਂ ਦੀਆਂ ਦੁਆਵਾਂ ਨਾਲ ਹੀ ਕੰਮ ਬਣਿਆ ਜੀ ਸਾਡਾ।
ਸਹੀ ਹੈ, ਸਹੀ ਹੈ ਜੀ, ਬਹੁਤ ਵਧੀਆ ਜੀ।
ਹਾਂਜੀ ਹਾਂਜੀ,
ਤੇ ਇਹ ਕਬੂਤਰੀਆਂ ਦੋ ਬਈ ਜਿਹੜੀਆਂ ਤੁਸੀਂ ਦੇਖ ਰਹੇ ਹੋ ਇਹ।
ਪੰਜ ਦਿਨ ਇਹ ਉੱਡੀਆਂ ਭਾਜੀ, ਤੇ ਛੇਵੇਂ ਦਿਨ ਅਸੀਂ ਕਬੂਤਰੀ ਡਾਰ ਕਰਾਈ ਇੱਕ ਦਿਨ, ਉਹ ਫੇਰ ਭਾਜੀ ਸਾਡੀ ਤੀਸਰ ਉੱਡੀ ਕਬੂਤਰੀ,
ਹਾਂਜੀ ਹਾਂਜੀ, ਤੇ ਸਰ
ਉਹ ਵੀ ਦਿਖਾਉਂਦੇ ਤੁਹਾਨੂੰ।
ਉਹਨੇ ਸੱਤਵਾਂ ਨਾਮ ਵੀ ਬਣਾਇਆ ਤੇ ਚੌਥਾ ਵੀ।
ਅੱਛਾ, ਦੋ ਮੈਚਾਂ ਦੇ ਵਿੱਚ ਬਣਾਇਆ ਉਹਨੇ ਨਾਮ,
ਹਾਂਜੀ,
ਹੂੰ
ਸਹੀ ਹੋ ਗਿਆ।
ਉਹ ਵੀ ਦਿਖਾਉਂਦੇ ਤੁਹਾਨੂੰ, ਉਹ ਤਿੱਤਰ ਉੱਡੀ।
ਕਿਉਂਕਿ ਪੰਜ ਦਿਨ ਬਾਜੀ ਉੱਡੀ ਹੈ, ਡਾਰ ਹੀ ਨਹੀਂ ਹੋਈ ਕਬੂਤਰਾਂ ਦੀ।
ਹਾਂਜੀ ਹਾਂਜੀ ਹਾਂਜੀ,
ਦੋ ਦਿਨ ਪਹਿਲਾਂ ਬੰਦ ਕੀਤੀ ਦੀ ਸੀ।
ਸਹੀ ਆ।
ਇਸ ਟਾਈਮ ਜਲੰਧਰ ਸ਼ਹਿਰ ਦੇ ਵਿੱਚ ਤੁਸੀਂ ਫੇਰ ਦੱਸ ਦਈਏ ਇੱਕ ਸ਼ੌਂਕ ਕਰ ਰਹੇ ਹੋ, ਤੁਹਾਨੂੰ ਕਬੂਤਰ ਸਾਰੇ ਦੇ ਸਾਰੇ ਦਿਖਾਵਾਂਗੇ। ਬਹੁਤ ਵਧੀਆ ਵਧੀਆ ਚੰਗੇ ਚੰਗੇ ਕਬੂਤਰ ਨੇ ਉਸਤਾਦ ਜੀ ਹੁਣਾਂ ਦੇ ਕੋਲ, ਔਰ ਵਧੀਆ ਉਡਾਰ ਆਂਦੀ ਆ, ਪੂਰਾ ਵਧੀਆ ਜਿਹੜਾ ਕੰਪੀਟੀਸ਼ਨ ਟਫ ਹੁੰਦਾ ਆ। ਤੇ ਜਿਹੜੇ ਜਲੰਧਰ ਸ਼ਹਿਰ ਦੇ ਕਹਿ ਲਓ ਸਟਾਰ ਕਬੂਤਰਬਾਜ਼ ਆ, ਉਹਨਾਂ ਦੇ ਵਿੱਚ ਬਾਈ ਹੁਣਾਂ ਦਾ, ਉਸਤਾਦ ਜੀ ਹੁਣਾਂ ਦਾ ਨਾਮ ਆ। ਤੇ ਆਹ ਲਓ ਜੀ।
ਆਹ ਕਬੂਤਰੀ ਉੱਡੀ ਭਾਜੀ ਫੇਰ ਪੰਜ ਦਿਨ ਪਹਿਲਾਂ ਬਾਜੀ ਉੱਡੀ, ਛੇਵੇਂ ਦਿਨ ਡਾਰ ਕਰਾਈ ਇਹਦੀ।
ਹਾਂਜੀ, ਠੀਕ ਆ ਜੀ,
ਠੀਕ ਹੈ ਜੀ, ਇੱਕ ਵਜੇ ਬਿਠਾ ਲਈ ਤੇ ਇਹਨੂੰ ਫੇਰ ਸ਼ਨੀਵਾਰ ਸਾਂਭ ਕੇ ਐਤਵਾਰ ਫੇਰ ਛੱਡਤਾ ਇੱਕ ਰੈਸਟ ਤੇ, ਤੇ ਫੇਰ ਇਹ ਤਿਸਰ ਉੱਡੀ ਕਬੂਤਰੀ ਆਪਣੀ।
ਠੀਕ ਆ, ਠੀਕ ਆ। ਤਿੰਨ ਦਿਨ ਫੇਰ ਵੀ ਉੱਡ ਗਈ।
ਹਾਂਜੀ, ਇਹਦਾ ਸੱਤਵਾਂ ਨਾਮ ਬਣਿਆ ਸੀਗਾ, ਚੂੜ ਵਾਲੇ ਵੱਲੋਂ ਬਣਿਆ ਸੀਗਾ, ਟੂਰਨਾਮੈਂਟ ਸੀਗਾ।
ਸਹੀ ਹੈ, ਸਹੀ ਆ, ਬਹੁਤ ਵਧੀਆ। ਹਾਂਜੀ, ਠੀਕ ਹੈ ਜੀ।
ਤੇ ਇੱਧਰ ਆਪਣਾ ਇੱਕ ਭਰਾ ਆ ਘੋਨਾ ਬਸਤੀ ਸ਼ੇਖ, ਉੱਧਰ ਵੀ ਆਪਣੀ ਮੁੰਡੇ ਨਾਲ ਸਾਂਝੀ ਹੋ ਗਈ ਸੀ, ਉਹ 'ਚੋਂ ਵੀ ਹਿੱਸਾ ਆਇਆ ਕਬੂਤਰੀ ਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਸਹੀ ਹੈ, ਸਹੀ ਹੈ ਜੀ, ਬਹੁਤ ਸੋਹਣਾ, ਸਹੀ ਆ, ਬਹੁਤ ਸੋਹਣੀ ਹੈ ਜੀ।
ਹਾਂਜੀ, ਇਹ ਤਿਸਰ ਉੱਡੀ।
ਵਧੀਆ ਸ਼ੌਂਕ ਆ ਜੀ। ਤੇ ਬਾਕੀ ਆਪਾਂ ਤੁਹਾਨੂੰ ਅੰਦਰੋਂ ਵੀ ਇੱਕ ਵਾਰ ਦਿਖਾ ਦਿੰਨੇ ਆ ਕਬੂਤਰ ਉਸਤਾਦ ਜੀ ਹੁਣਾਂ ਦੇ। ਇਹ 'ਚ ਸਾਰੀਆਂ ਕਬੂਤਰੀਆਂ ਹੀ ਆ ਜੀ।
ਹਾਂਜੀ ਭਾਈ, ਕਬੂਤਰੀਆਂ ਜੀ
ਐ ਲਓ ਵੀ ਮਿੱਤਰੋ, ਤੁਹਾਨੂੰ ਸ਼ੌਂਕ ਕਰਾਈਏ ਨਾ ਕਬੂਤਰੀਆਂ ਦਾ। ਠੀਕ ਹੈ ਜੀ। ਐ ਦੇਖੋ, ਇਹ ਵੱਡੀਆਂ ਹੀ ਆ ਸਾਰੀਆਂ ਵੀਰੇ?
ਇਹ ਸਾਰੀਆਂ ਡਾਣ ਵਾਲੀਆਂ ਭਾਈ, ਦਸ ਪਾਸ ਸਾਫ ਹੋਈ ਦੀਆਂ ਜੀ।
ਅੱਛਾ, ਡਾਊਨ ਵਾਲੀਆਂ ਇਹ। ਦੇਖੋ ਬਾਈ ਕਬੂਤਰੀਆਂ ਦੇ ਕੱਦ ਕਾਠ, ਥੋੜੇ ਡਰਦੀਆਂ ਨੇ, ਆਪਾਂ ਅੰਦਰ ਆ ਗਏ ਆ ਇਸ ਕਰਕੇ। ਐ ਨੀਲੀਆਂ ਵੀ ਵਿੱਚ ਬੈਠੀਆਂ ਨੇ ਬਾਈ। ਤੇ ਆਹ ਕਰੋ ਸ਼ੌਂਕ, ਬਹੁਤ ਚੰਗੇ ਚੰਗੇ ਪਰਿੰਦੇ ਨੇ ਉਸਤਾਦ ਜੀ ਹੁਣਾਂ ਦੇ ਕੋਲ। ਇਹ ਸਾਰੀਆਂ ਬਈ ਕਬੂਤਰੀਆਂ ਨੇ ਉੱਡਣ ਵਾਲੀਆਂ। ਇੱਥੇ ਬਹਿਰੀ ਚੰਗੀ ਇੱਥੇ ਵੀ ਪੈਂਦੀ ਆ, ਕਾਫੀ ਲੈ ਜਾਂਦੀ ਆ, ਤੇ ਇਸ ਕਰਕੇ ਕਬੂਤਰ ਜਿਹੜੇ ਜ਼ਿਆਦਾ ਰੱਖਦੇ ਨੇ।
ਬਹੁਤ ਪੈਂਦੀ ਭਾਜੀ, ਪਰ ਕੀ ਕਰੀਏ, ਡਾਣੇ ਪੈਂਦੇ ਜੀ।
ਇੱਕ ਚੀਜ਼ ਬਾਈ ਦੱਸ ਦਈਏ, ਕੁਝ ਪੁਰਾਣਾ ਕਮੈਂਟ ਕਰਨ ਲੱਗ ਜਾਂਦੇ ਸਫਾਈ ਤੇ, ਸਫਾਈ ਤੇ ਕਿਸੇ ਨੇ ਕਮੈਂਟ ਨਹੀਂ ਕਰਨਾ, ਠੀਕ ਆ। ਹਰ ਕਿਸੇ ਦਾ ਆਪੋ ਆਪਣਾ ਤਰੀਕਾ ਹੁੰਦਾ। ਕੁਝ ਬੰਦੇ ਸਿਆਲਾਂ ਦੇ ਵਿੱਚ ਖੁੱਡੇ ਬਿਲਕੁਲ ਸਾਫ਼ ਨਹੀਂ ਕਰਦੇ, ਅਸੀਂ ਵੀ ਨਹੀਂ ਕਰਦੇ ਬਾਈ, ਠੀਕ ਆ। ਇਸ ਕਰਕੇ ਆਪਾਂ ਤੁਹਾਨੂੰ ਕਬੂਤਰਾਂ ਦੀ ਜਾਣਕਾਰੀ ਦਿੰਨੇ ਆ ਤੇ ਕਬੂਤਰਾਂ ਵਾਲੀ ਆਪਾਂ ਕਬੂਤਰਾਂ ਤੇ ਗੱਲ ਕਰਨੀ ਆ ਸ਼ੌਂਕ ਤੇ। ਤੇ ਬਾਕੀ ਹਰ ਕਿਸੇ ਦਾ ਆਪੋ ਆਪਣਾ ਹਿਸਾਬ ਕਿਤਾਬ ਆ, ਉਹ ਹਰ ਕੋਈ ਆਪ ਜਾਣਦਾ ਵੀ ਉਹਨਾਂ ਨੇ ਕਬੂਤਰ ਕਿਵੇਂ ਰੱਖਣੇ ਆ, ਕਿਉਂਕਿ ਉਮਰਾਂ ਲੰਘ ਗਈਆਂ ਨੇ ਇਹਨਾਂ ਚੀਜ਼ਾਂ ਦੇ ਨਾਲ, ਠੀਕ ਹੈ ਜੀ। ਇਹ ਆਪਣੇ ਖਿਡਾਰੀਆਂ ਦਾ ਮੰਨਣਾ ਕਿ ਇਹਨਾਂ ਨਾਲ ਗਰਮੈਸ਼ ਰਹਿੰਦੀ ਆ ਤੇ ਕਬੂਤਰਾਂ ਨੂੰ ਜਿਹੜੀ ਉਹ ਠੰਡ ਨਹੀਂ ਲੱਗਦੀ, ਠੀਕ ਹੈ ਜੀ। ਇਹ ਹੈ ਇੱਕ ਖੁੱਡਾ ਤੇ
ਆਹ ਸਾਡੇ ਉਸਤਾਦ ਜੀ ਦੀ ਬਹੁਤ ਮਿਹਨਤ ਆ ਜੀ, ਦੋ ਮਹੀਨੇ ਕੋਠੇ ਰਹੇ ਆ ਦੁਸਹਿਰੇ ਤੇ, ਦਿਨ ਰਾਤ ਉੱਤੇ ਹੀ ਰੋਟੀ ਚੱਲੀ ਆਪਣੀ, ਪੂਰੀ ਮਿਹਨਤ ਆ ਸਾਡੇ ਉਸਤਾਦ ਨੇ, ਪੂਰੀ ਐਕਟੀ ਮਿਹਨਤ ਕੀਤੀ ਤੇ ਫਲ ਦਿੱਤਾ ਮਾਲਕ ਨੇ।
ਹਾਂ ਠੀਕ ਆ, ਠੀਕ, ਸਹੀ ਹੈ, ਸਹੀ ਸਹੀ ਹੈ, ਸਹੀ ਹੈ, ਸਹੀ ਹੈ। ਚਲੋ ਬਹੁਤ ਵਧੀਆ ਬਾਈ, ਮਿਹਨਤਾਂ ਦੇ ਫਲ ਆਉਂਦੇ ਆ ਬਾਈ।
ਹਾਂਜੀ
ਤੇ ਇਹਨਾਂ 'ਚ ਵੀ ਹੈਗੇ ਆ?
ਹਾਂਜੀ ਹਾਂਜੀ,
ਹਾਂਜੀ ਭਾਜੀ, ਇਹ ਬੱਚੇ ਨਵੇਂ ਜਿਹੜੇ ਲਾਏ ਭਾਜੀ।
ਲਓ, ਅੱਛਾ, ਜਿਹੜੇ ਨਵੇਂ ਬੱਚੇ ਆ।
ਦੇਖੋ ਕੋਈ ਨੀ, ਜਾ ਵੱਡੇ
ਆਇਆ ਉਸਤਾਦ?
ਇਹਦਾ ਮਤਲਬ ਆ ਲਓ ਬਾਈ, ਆ ਲਓ, ਇਹਦੇ ਵਿੱਚ ਨਵੇਂ ਬੱਚੇ ਆ ਜੇ ਛੋਟੇ ਛੋਟੇ ਵੀ ਆ ਹੈ ਵਿੱਚ।
ਹਾਂਜੀ, ਇਹ ਭਾਜੀ ਜਿਹੜਾ ਲਾਸਟ ਪੂਰ ਜਿੱਦਾਂ ਤੁਹਾਨੂੰ ਪਤਾ ਫਿਰ ਠੰਡ ਚ ਏਦਾਂ ਹੀ ਹੋ ਜਾਂਦਾ।
ਹਾਂ,
ਆਹ ਉੱਪਰ ਆ ਸਾਰੇ ਲੱਗੇ ਹੋਏ ਆ।
ਆ ਲਓ ਬਾਈ, ਕਹਿਣ ਦਾ ਮਤਲਬ ਡੇਢ ਦੋ ਸੌ ਕਬੂਤਰ ਆਪਣੇ ਉੱਡਣ ਵਾਲਾ ਹੋਊਗਾ।
ਇਹ ਇਹ ਦੋ ਹਜ਼ਾਰ ਪੱਚੀ ਦੇ ਸਾਰੀ ਨਵੀਂ ਬਰੀਡ ਆ ਇਹ।
ਸਹੀ ਆ।
ਹਾਂਜੀ,
ਇਹ ਹੈ ਬਾਈ ਦੋ ਹਜ਼ਾਰ ਪੱਚੀ ਵਾਲੇ।
ਵਾਹ ਜੀ ਵਾਹ, ਬਹੁਤ ਹੀ ਵਧੀਆ ਸ਼ੌਂਕ। ਕਰੋ ਸ਼ੌਂਕ ਬਾਈ ਮਿੱਤਰੋ, ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਣਾ ਜ਼ਰੂਰ।
ਕਿ ਆਪਣੇ ਗਰੁੱਪ ਦਾ ਸੀਜ਼ਨ ਵਧੀਆ ਗਿਆ, ਦੋ ਬੁਲਟ ਜਿੱਤੇ ਆ।
ਦੋ ਬੁਲਟ ਵੀ ਬਾਈ ਗਰੁੱਪ ਨੇ ਜਿੱਤੇ ਨੇ ਉਸਤਾਦ ਜੀ ਉਹਨਾਂ ਦੇ।
ਹਾਂਜੀ, ਇੱਕ ਸਪਲੈਂਡਰ ਮੋਟਰਸਾਈਕਲ ਜਿੱਤਿਆ, ਕੈਸ਼ ਪ੍ਰਾਈਜ਼ ਵੀ ਜਿੱਤੇ ਆ।
ਸਹੀ ਆ, ਸਹੀ ਆ,
ਹਾਂਜੀ, ਆਪਣੇ ਗਰੁੱਪ ਦੇ ਵਧੀਆ ਨਾਮ ਆਇਆ ਐਤਕੀ ਵੀ, ਵਧੀਆ ਰਿਹਾ ਸੀਜ਼ਨ। ਗਰਮੀਆਂ 'ਚ ਵੀ ਜਿੱਤ ਗਏ ਆ ਤੇ ਸਰਦੀਆਂ ਵਾਲਾ ਦੁਸਹਿਰਾ ਵੀ ਜਿੱਤ ਗਏ ਆ, ਸਾਰਾ ਕੁਛ ਹੀ ਆ ਗਿਆ।
ਸਹੀ ਆ, ਸਹੀ ਆ। ਵੀਰੇ ਆਹ ਕਾਲੀਆਂ ਅੱਖਾਂ ਵਾਲੇ ਕਿਹਨਾਂ ਚੋਂ ਬਣੇ ਆ ਜਿਹੜੇ ਬੱਚਾ ਹੈ ਦੇਖੋ ਬੈਠਾ ਇੱਕ?
ਇਹ ਭਾਈ ਹੁਣ ਜੋੜਾ ਲਾਇਆ ਸੀ ਨਵਾਂ ਆਪਾਂ।
ਅੱਛਾ
ਹਾਂਜੀ, ਇਹ ਪਹਿਲੇ ਹੀ ਨਿਕਲੇ ਆਪਣੇ, ਉੱਦਾਂ ਨਿਕਲਿਆ ਨਹੀਂ ਕਦੇ ਜਿੱਦਾਂ।
ਠੀਕ ਆ।
ਹਾਂਜੀ
ਤੇ ਆਹ ਇੱਕ ਕਾਲੀਆਂ ਖੱਟੀਆਂ ਦੀ ਆ, ਕਾਲੀ ਫਿਰਦੀ ਆ,
ਹਾਂਜੀ, ਇਹ ਵੀ ਐਤਕੀ ਆਪਾਂ ਨਸਲ ਨਵੀਂ ਬਣਾਈ ਆ, ਬਹੁਤ ਵਧੀਆ ਉੱਡੇ ਭਾਈ ਇਹ ਵੀ।
ਇਹਦੇ ਮਾਂ ਪਿਓ ਕਿਹੜੇ ਆ? ਕਾਲੇ ਆ?
ਇਹਦੀ ਮਾਂ, ਇਹਦਾ ਪਿਓ ਹੈਗਾ ਰੱਤਾ, ਮਾਂ ਹੈਗੀ ਲਾਲ ਚੀਨੀ।
ਅੱਛਾ, ਮਾਂ ਲਾਲ ਚੀਨੀ ਆ। ਹੈਂ, ਪਿਓ ਰੱਤਾ ਤੇ ਮਾਂ ਲਾਲ ਚੀਨੀ ਆ।
ਹਾਂਜੀ, ਪਿਓ ਰੱਤਾ ਵਾ। ਇੱਕ ਆਹ ਬੈਠੀ ਬੋਲ ਤੇ।
ਇਹ ਮਖਿਆਲੀ ਬਣੀ ਆ। ਹੈਂ, ਇੱਕ ਦੋਨੇ ਭੈਣ ਭੈਣ ਭਾਈ ਐ।
ਹਾਂਜੀ, ਬਹੁਤ ਚੰਗੇ ਭਾਈ। ਨਹੀਂ ਹਾਂਜੀ, ਇਹ ਪਹਿਲੀ ਝੋਲੀ ਦਾ ਵਾ, ਆਹ ਦੂਜੀ ਦਾ ਵਾ।
ਇਹ ਦੂਜੀ ਝੋਲੀ ਦਾ ਆ। ਹੈਂ, ਵਾਹ,
ਹਾਂਜੀ, ਉੱਡੇ ਭਾਈ ਬਹੁਤ ਅਸਮਾਨ 'ਚ ਹੀ ਰਹਿੰਦੇ ਆ, ਉੱਚੇ ਬਾਹਲੇ ਉੱਡਦੇ ਆ,
ਸਹੀ ਆ। ਠੀਕ ਆ, ਠੀਕ ਆ ਜੀ, ਸਹੀ ਆ।
ਉੱਡਣਗੇ ਐਤਕੀ ਵਧੀਆ।
ਦੇਖੋ ਬਾਈ ਜੀ ਕਾਲੇ ਮਖਿਆਲੇ ਵੀ ਇਹ ਸਾਰੇ। ਤੇ ਇਹ ਡੱਬਾ ਜਿਹੜਾ ਇੱਕ ਫਿਰਦਾ ਵਿੱਚ ਬੱਚਾ, ਅੱਛਾ ਇਹ ਆਪਣੇ ਡੱਬਿਆਂ ਦਾ।
ਹਾਂਜੀ, ਇਹ ਆਪਣੇ ਭਾਈ ਡੱਬਿਆਂ ਦਾ, ਨੀਲੇ ਡੱਬੇ ਦਾ। ਹਾਂ, ਜਿਹੜਾ ਵੱਡਾ ਕਬੂਤਰ ਹੈ ਜਿਹਨੇ ਪੰਜਾਬ ਜਿੱਤਿਆ ਸੀ, ਉਹਦਾ ਪੁੱਤ ਆ ਭਾਈ ਇਹ।
ਹਾਂ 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 ਹਾਂ, ਆਹ ਦੇਖੋ ਬਾਈ ਡੱਬਾ, ਭੂਰੇ ਵਧੀਆ ਨਸਲੋਂ ਤੇ ਭੂਰੇ ਲਾਲ ਚੀਨੇ ਰੱਤੇ, ਇਹ ਸਾਰੇ ਦੇ ਸਾਰੇ ਨਵੇਂ ਬੱਚੇ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਉੱਡਣ ਜਾ ਰਹੇ ਆ ਬਾਈ। ਤੇ ਬੜੀਆਂ ਮਿਹਨਤਾਂ ਕਰਨੇ ਪੈਂਦੀਆਂ, ਦਿਨ ਰਾਤ ਇਹਨਾਂ ਤੇ ਰਹਿੰਦੇ ਬਾਈ ਵਿੱਕੀ ਵੀਰ ਹੋਣੀ ਤਾਂ। ਠੀਕ ਆ ਜੀ, ਇਹਨਾਂ ਦਾ ਕੰਮ ਹੀ ਸਾਰਾ ਦਿਨ ਕਬੂਤਰ ਸਾਂਭਣਾ ਜੀ, ਤੇ ਵਧੀਆ ਸ਼ੌਂਕ ਜਿਹੜਾ ਚੱਲ ਰਿਹਾ।
ਮਿਹਨਤ ਕਰੀ ਦੀ ਭਾਈ, ਫਲ ਮਾਲਕ ਨੇ ਦੇਣਾ।
ਹਾਂ, ਬਾਕੀ ਮਿੱਤਰੋ ਦੂਸਰੇ ਖੁੱਡੇ ਦਾ ਤੁਹਾਨੂੰ ਕਰਾਉਣੇ ਸ਼ੌਂਕ। ਤੇ ਇੱਕ ਆਹ ਕਾਲਾ ਵੱਡਾ ਪਰਿੰਦਾ ਕਬੂਤਰੀ ਆ, ਵੱਡੀ ਹੈ,
ਇਹ ਭਾਈ ਹਾਂਜੀ ਉੱਦਾਂ ਹੀ ਹੈ ਜੀ ਇਹ।
ਫੈਂਸੀ ਹੈ।
ਹਾਂਜੀ,
ਠੀਕ ਆ, ਇਹ ਫੈਂਸੀ ਆ, ਸਹੀ ਹੈ।
ਉੱਦਾਂ ਹੀ ਛੱਡੀ ਹੋਈ ਹੈ ਨਜ਼ਰ ਬੱਟੂ।
ਠੀਕ ਆ, ਠੀਕ ਆ, ਠੀਕ ਆ। ਉਧਰ ਵੀ ਹੈ ਕੋਈ?
ਆ ਖੋਲੇ ਬੂਹਾ ਭਾਈ, ਉਧਰ ਭਾਈ ਕਬੂਤਰ ਹੀ ਆ ਇਕੱਲੇ।
ਠੀਕ ਆ, ਠੀਕ ਆ ਜੀ।
ਦਿਖਾ ਦੇ, ਉਹ ਵੀ ਕਰਦੇ।
ਜਿੱਦਾਂ ਜੋੜੇ ਤੋੜਤੇ ਨੇ।
ਬਾਕੀ ਬਈ ਐ ਜਿਹੜਾ ਹੈਗਾ ਤਿੰਨ ਖੁੱਡੇ ਇੱਧਰ ਨੇ, ਇਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਈਏ। ਠੀਕ ਹੈ ਜੀ, ਆ ਜਾਓ ਉਸਤਾਦ ਜੀ, ਅੰਦਰ ਆ ਜਾਓ।
ਆਇਆ ਸਾਹਿਬ ਅੰਦਰ ਆਇਓ ਸੰਨੀ ਭਾਈ।
ਆ ਲਓ ਬਾਈ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ ਹੁਣ ਬਾਈ। ਇਹ ਹੈ ਵੱਡੇ, ਹੈ ਵੱਡੇ ਜੀ ਇਹ
ਹਾਂਜੀ ਹਾਂਜੀ।
ਹਾਂਜੀ,
ਇਹ ਸਾਰੇ ਵੱਡੇ ਨਰ ਨੇ ਬਾਈ ਜਿੰਨੇ ਵੀ ਆ। ਜੋੜੇ ਤੋੜ ਦਿੱਤੇ ਹੋਏ ਉਸਤਾਦ ਜੀ ਇਹਨਾਂ ਦੇ, ਹਨਾ?
ਤੋੜਦੇ ਭਾਈ।
ਆਹੋ, ਜੋੜੇ ਤੋੜਤੇ ਦੇ।
ਇਹ ਉੱਡਣ ਵਾਲੇ ਭਾਈ ਕਬੂਤਰ ਆ ਇਹ, ਉੱਧਰ ਕਬੂਤਰੀਆਂ ਸੀਗੀਆਂ, ਇਹ ਕਬੂਤਰ ਆ।
ਸਹੀ ਹੈ। ਅੱਛਾ
ਵਿੱਚ ਹੋਣੇ ਦਸ ਪੰਦਰਾਂ ਹੋਣੇ ਵੱਡੇ ਕਬੂਤਰ ਜਿੱਦਾਂ ਬੱਚਿਆਂ ਵਾਲੇ।
ਅੱਛਾ ਅੱਛਾ, ਮਿਕਸੀ ਆ ਰਲਵੇਂ ਆ ਇਹਦੇ ਵਿੱਚ ਹੈ।
ਹਾਂਜੀ, ਉਹ ਜਿੱਦਾਂ ਜੋੜੇ ਤੋੜ ਕੇ ਨਾ ਇੱਧਰ ਹੀ ਛੱਡਦੇ ਆ ਫਿਰ।
ਆਹ ਦੇਖੋ ਬਈ ਰੱਤੇ, ਆਹ ਇੱਕ ਪੀਲੀਆਂ ਦਾ ਹੈ ਕਿ ਚਿੱਟੀਆਂ ਦਾ ਹੈ?
ਰੱਤਾ ਇਹ ਚਿੱਟਾ ਚਿੱਟੀਆਂ ਦਾ ਭਾਈ।
ਨਹੀਂ, ਉਹ ਚਿੱਟਾ ਚਿੱਟਾ ਚਿੱਟੀਆਂ ਦਾ ਆ। ਹੈ,
ਤਿੰਨ ਸਾਲ ਹੋ ਗਏ ਭਾਈ ਇਹਨੂੰ ਬਾਜ਼ੀਆਂ ਜੁੜਦੇ ਘਰ ਦੀਆਂ।
ਸਹੀ ਹੈ, ਸਹੀ। ਇਹਨੇ ਵਜੂਦ ਹੀ ਬੜਾ ਸੋਹਣਾ ਇਹਦਾ ਕਬੂਤਰ ਦਾ।
ਹਾਂਜੀ,
ਆਹ ਕਰੋ ਸ਼ੌਂਕ ਬਾਈ, ਫੜਿਓ ਇਹਨੂੰ ਚਿੱਟੇ ਨੂੰ।
ਆ ਗਿਆ ਉਧਰ। ਉਹ ਨਹੀਂ ਬੱਚੇ ਬਾਹਰ ਨਹੀਂ ਆਏ।
ਆਹ ਲਓ ਬਾਈ, ਕਰਾਉਨੇ ਤੁਹਾਨੂੰ ਸ਼ੌਂਕ ਹੈ ਚਿੱਟੇ ਦਾ। ਤੇ ਅੱਖਾਂ ਦੇਖੋ ਇਹਦੀਆਂ ਕਬੂਤਰ ਦੀਆਂ, ਜਿਵੇਂ ਹਜ਼ਾਰ ਵਾਲੇ ਕਬੂਤਰ ਨਹੀਂ, ਇਵੇਂ ਅੱਖਾਂ ਆ ਇਹਦੀਆਂ। ਤੇ ਇਹਦੇ ਵਿੱਚ ਇੱਕ ਇਹ ਘਰ ਦਾ ਪੱਠਾ ਆ, ਇਹਦੇ ਮਾਂ ਪਿਓ ਕਿਹੋ ਜਿਹੇ ਆ?
ਹੁਣ ਤਿੰਨ ਸਾਲ ਹੋ ਗਏ ਭਾਈ ਉੱਡਦੇ ਨੂੰ। ਘਰ ਦਾ ਬੱਚਾ ਭਾਈ। ਇਹਦਾ ਪਿਓ, ਇਹਦੀ ਮਾਂ ਮਰ ਗਈ ਹੈ ਇਸ ਸਾਲ, ਤੇ ਪਿਓ ਹੈਗਾ ਇਹਦਾ।
ਹਾਂ ਸਹੀ ਆ, ਪਰ ਦਿਖਾਇਓ ਇਹਦੇ ਹੀ। ਹਾਂ ਦੇਖੋ ਬਾਈ ਇਹਦੇ ਪਰ, ਬਹੁਤ ਚੰਗਾ ਕਬੂਤਰ ਆ ਬਾਈ। ਜਿਹੜੇ ਮਾਈਸਰ ਖਾਨੇ ਵਾਲੇ ਕਬੂਤਰ ਹੋਏ ਨਾ, ਉਹ ਇਹਦੇ ਨਾਲ ਦੇ ਹੋਏ ਆ। ਸਹੀ ਆ।
ਉੱਚਾ ਬਹੁਤ ਉੱਡਦਾ ਭਾਈ ਇਹ, ਡੁੱਬ ਕੇ ਆ ਦੇਖੋ।
ਹੂੰ ਉਹੀ ਆ, ਸਹੀ ਆ ਵੀਰੇ। ਆ ਕਰ ਰਿਓ ਬਾਈ ਜੀ ਤੁਸੀਂ ਸ਼ੌਂਕ, ਫੇਰ ਦੱਸ ਦਈਏ ਉਸਤਾਦ ਸੁਖਦੇਵ ਰਾਜ ਦਾਨਿਸ਼ਮੰਦਾ ਛੱਤ ਹੈ ਬਾਈ, ਜਿੱਥੇ ਉੱਡਦੇ ਨੇ ਕਬੂਤਰ। ਠੀਕ ਹੈ ਜੀ। ਤੇ ਕੁਝ ਮਿੱਤਰੋ ਆ ਥੱਲੇ ਵੀ ਬੈਠੇ ਨੇ, ਇਹਨਾਂ ਦਾ ਕਰੋ ਸ਼ੌਂਕ। ਆਹ ਦੇਖੋ ਲਾਲ ਚੀਨੇ ਕਿੰਨੇ ਸੋਹਣੇ ਸੋਹਣੇ। ਆਹ ਲਾਲ ਚੀਨੇ ਕਿਹੜੇ ਆ ਜੋ ਉਸਤਾਦ ਜੀ? ਆ ਜਿਹੜੇ ਆ ਖੱਟੀਆਂ ਦਾ ਬੈਠਾ।
ਇਹ ਉਹੀ ਆ ਭਾਈ ਸ਼ਾਮ ਹੋਣੀ ਜਿਹੜੇ ਆਪਣੇ ਉੱਡਦੇ ਸੀ।
ਅੱਛਾ ਅੱਛਾ, ਸਹੀ ਹੈ ਸਹੀ ਹੈ ਸਹੀ ਆ।
ਹਾਂਜੀ, ਇਹਦੇ ਅੱਗੇ ਵੀ ਅਸੀਂ ਕੀਤੀ ਸੀ ਇੰਟਰਵਿਊ।
ਹਾਂ ਬਾਹਲੇ ਸੁਨੱਖੇ ਆਏ ਹਨਾ, ਸੁਨੱਖੇ ਵੀ ਆ ਤੇ ਬਈ ਉਡਾਰ ਵੀ ਬੜੀ ਆ ਇਹਨਾਂ ਦੇ ਵਿੱਚ।
ਹਾਂਜੀ, ਇਹ ਪੁਰਾਣੇ ਕਬੂਤਰ ਆ ਭਾਈ। ਹਾਂਜੀ ਆਪਣੇ। ਹਾਂਜੀ, ਆ ਲਾਲ ਚੀਨੇ ਸਾਰੇ ਇਹਦੀ ਬਰੀਡ ਹੀ ਆ।
ਅੱਛਾ ਅੱਛਾ ਅੱਛਾ, ਹਾਂ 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 ਹਾਂ, ਸਹੀ ਹੈ ਸਹੀ ਆ, ਬਹੁਤ ਸੋਹਣੇ ਜੀ।
ਲਾਲ ਚੀਨੇ ਰੱਤੇ ਜਿੰਨੇ ਵੀ ਆ ਨਾ, ਇਹ ਸਾਰੇ ਇਹਦੇ ਹੀ ਆ। ਗਾਂ ਦੀ ਗਾਂ ਛੇਵੀਂ ਸੱਤਵੀਂ ਪੀੜ੍ਹੀ ਹੋ ਗਈ ਇਹਦੀ।
ਐ ਲਓ ਬਾਈ ਜੀ, ਇੱਕ ਖੁੱਡਾ ਇੱਧਰ ਆ ਉਸਤਾਦ ਜੀ ਹੁਣਾਂ ਦਾ। ਅੱਜ ਤੁਸੀਂ ਸ਼ੌਂਕ ਕਰੋਗੇ ਤੇ ਯਾਦ ਕਰੋਗੇ।
ਇਹ ਵੱਡੇ ਕਬੂਤਰ ਆ ਭਾਈ ਸਾਰੇ।
ਕਬੂਤਰ ਦੇਖੋ, ਇਹ ਸਾਰੇ ਵੱਡੇ ਆ ਬਾਈ, ਕਾਫੀ ਉਮਰਾਂ ਹੋ ਗਈਆਂ ਵਿੱਚ ਇਹਦੇ। ਕਈ ਜੇਕਰ ਢਿੱਲੇ ਮੱਠੇ ਬੈਠੇ ਹੋਣਗੇ, ਐ ਨਾ ਸੋਚਿਓ ਕਿ ਬਿਮਾਰ ਆ, ਇਹ ਉਮਰਾਂ ਜ਼ਿਆਦਾ, ਬੁੱਢੇ ਹੋ ਗਏ ਆ।
ਉਹ ਢਿੱਲੇ ਮੱਠੇ ਨਹੀਂ ਹੈਗੇ ਭਾਈ, ਇਹ ਬੁੱਢੇ ਹੋ ਗਏ ਆ।
ਜਿਵੇਂ ਆਹ ਦੇਖੋ ਬਾਈ, ਆਹ ਬੁੱਢਾ ਹੋ ਗਿਆ।
ਹਾਂਜੀ, ਉਮਰ ਬਹੁਤ ਹੋ ਗਈ ਭਾਈ ਇਹਨਾਂ ਦੇ ਕਬੂਤਰਾਂ ਦੀ।
ਹਾਂ, ਕਈਆਂ ਦੀਆਂ ਅੱਖਾਂ ਵੀ ਬੰਦ ਹੋ ਗਈਆਂ ਬੁੱਢੇ ਹੋ ਹੋ ਕੇ, ਹੈਂ।
ਹਾਂਜੀ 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 ਉਮਰ ਬਹੁਤ ਹੋ ਗਈ ਭਾਈ, ਹੁਣ ਕਿ ਦੇਣ ਦਾ ਦਿਲ ਨਹੀਂ ਕਰਦਾ ਭਾਈ ਕਿਸੇ ਨੂੰ।
ਇਹ ਦੇਖੋ ਉਮਰ ਬਹੁਤ ਹੋ ਜਾਂਦੀ ਆ ਬਾਈ ਇਹਨਾਂ ਕਬੂਤਰਾਂ ਦੀ। ਤੇ ਸਾਂਭ ਸੰਭਾਲ ਬਾਈ ਹੁਣਾਂ ਦੀ ਪੂਰੀ ਆ, ਦਾਣਾ ਪਾਣੀ ਭਾਵੇਂ ਹੱਥ ਨਾ ਦੇਣਾ ਪਵੇ ਦਿੰਦੇ ਨੇ, ਸੰਭਾਲ ਪੂਰੀ ਆ ਬਾਈ ਇਹਨਾਂ ਕਬੂਤਰਾਂ ਦੀ। ਤੇ ਇਹ ਆ ਵੱਡੇ ਕਬੂਤਰ, ਫੇਰ ਤੁਹਾਨੂੰ ਦੱਸ ਦਈਏ ਇੱਕ ਵਾਰੀ।
ਦਵਾਈ ਦਵਾਈ ਲਾਤੀ ਇਹਨਾਂ ਦੀ।
ਬਹੁਤ ਵਧੀਆ ਸ਼ੌਂਕ ਆ ਉਸਤਾਦ ਜੀ ਹੁਣਾਂ ਦਾ। ਤੇ ਆਹ ਲਓ ਬਾਈ, ਤੁਹਾਨੂੰ ਇੱਕ ਡੱਬਾ ਵੀ ਦਿਖਾਈਏ। ਆਹ ਦੇਖੋ ਕਿੰਨਾ ਸੁਨੱਖਾ ਆ ਇਹ ਵੀ ਕਬੂਤਰ। ਇਹ ਵੀ ਸਾਰੇ ਨਾਰੀ ਆ ਇਹਦੇ ਵਿੱਚ ਹੈ।
ਹਾਂਜੀ, ਕਬੂਤਰ ਆ ਭਾਈ ਵੱਡੇ, ਜਿੱਦਾਂ ਜੋੜੇ ਤੋੜਤੇ ਨਾ ਸਾਰੇ ਹੀ, ਅੱਡ ਕਰਤੇ ਹੁਣ ਆਪਾਂ ਜੋੜੇ ਸਾਰੇ ਤੋੜਤੇ ਟੋਟਲੀ।
ਸਹੀ ਆ।
ਠੰਡ ਕਰਕੇ ਨਾ ਹੁਣ ਬੱਚੇ ਬੁੱਚੇ ਪਲਦੇ ਨਹੀਂ ਹੈਗੇ।
ਹੂੰ
ਹੁਣ ਗਾਂਹ ਲਾਵਾਂਗੇ ਵੀਹ ਜਨਵਰੀ ਤੋਂ ਬਾਅਦ।
ਸਹੀ ਆ।
ਅਗਲੀ ਵਾਰੀ ਖੁੱਡੇ ਫਿਰ ਤੁਹਾਨੂੰ ਹੋਰ ਦਿਖਾ ਵਧੀਆ ਦਿਖਾਵਾਂਗੇ।
ਖੁੱਡੇ ਆਪਾਂ ਬਣਾ ਦੇਣੇ ਆਹ ਸੀਜ਼ਨ ਕੱਢ ਕੇ ਨਾ, ਸਾਰੇ ਐ ਵਧੀਆ ਕਰਾ ਦੇਣੇ ਆਪਾਂ ਅੰਦਰੋਂ।
ਹਾਂ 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 ਠੀਕ ਆ, ਠੀਕ ਆ। ਐ ਬਈ ਕਰਿਓ ਸ਼ੌਂਕ ਤੁਸੀਂ ਵੱਡੇ ਕਬੂਤਰਾਂ ਦਾ ਉਸਤਾਦ ਜੀ ਦੇ ਨਾਲ, ਲਾਲ ਚੀਨੇ ਰੱਤੇ ਦੇਖ ਸਕਦੇ ਹੋ ਤੁਸੀਂ, ਤੇ ਪੂਰਾ ਵਧੀਆ ਸ਼ੌਂਕ ਆ ਜੀ। ਆ ਚੀਨਾ ਕਿਹੜਿਆਂ ਚੋਂ ਬਾਈ?
ਇਹ ਚੀਨਾ ਭਾਜੀ ਪੁਰਾਣਾ ਹੀ ਕਬੂਤਰ ਆ ਕਾਫੀ ਇਹ।
ਅੱਛਾ, ਤਾਂ ਇਦਾਂ ਲੱਗਦਾ ਇਹਦਾ ਦੇਸੀ ਹੁੰਦਾ ਹਨਾ।
ਹਾਂਜੀ। ਨਹੀਂ ਨਹੀਂ, ਇਹਦੇ ਭਾਈ ਬੱਚੇ ਬਹੁਤ ਉੱਡਦੇ ਆ, ਮਲਵਈ ਕਬੂਤਰ ਆ ਇਹ।
ਅੱਛਾ, ਮਲਵਈ ਕਬੂਤਰ ਹੈ ਚੀਨਾ।
ਹਾਂਜੀ, ਜਿੱਦਾਂ ਫੋਲਸਰੇ ਨਹੀਂ ਕੱਢ ਜਾਂਦੇ।
ਸਹੀ ਹੈ। ਆ ਇੱਕ ਜੋੜਾ ਇਹਦੇ ਚ ਲੱਗਿਆ ਹੈ,
ਹਾਂਜੀ, ਇਹ ਬੱਚਾ ਕੱਢਿਆ ਭਾਜੀ।
ਇਹਨੇ ਬੱਚਾ ਕੱਢਿਆ ਜੋੜਾ ਬਾਈ। ਲਾਲ ਚੀਨੀ ਕਬੂਤਰੀ ਆ ਤੇ ਚਿੱਟੀਆਂ ਦਾ ਕਬੂਤਰ ਆ।
ਹਾਂਜੀ, ਕਬੂਤਰ ਦੀ ਅੱਖ ਦਿਖਾਣਾ ਤੁਹਾਨੂੰ।
ਹਾਂ, ਆਹ ਲਓ ਬਾਈ, ਤੁਹਾਨੂੰ ਇੱਕ ਕਬੂਤਰ ਦਿਖਾਉਂਦੇ ਆ।
ਪਿੱਛੇ ਕਬੂਤਰ ਆ, ਪਿੱਛੇ ਦੇਖੀ।
ਦੇਖੋ ਭਾਈ ਇਹਦੀ ਅੱਖ, ਉਹ ਕੋਈ
ਆਹ ਦੇਖੋ ਬਾਈ, ਇਹਦੀ ਅੱਖ ਤੁਹਾਨੂੰ ਦਿਖਾਈਏ ਚੰਗੀ ਤਰ੍ਹਾਂ ਦੇ ਨਾਲ। ਬਹੁਤ ਵਧੀਆ ਬਾਈ,
ਬਹੁਤ ਸੋਹਣੇ ਬੱਚੇ ਉੱਡਦੇ ਭਾਈ ਇਹਦੇ।
ਸਹੀ ਆ। ਛੋਟੇ ਛੋਟੇ ਬੱਚੇ ਆ ਬਈ, ਹਲੇ ਕੱਢੇ ਆ, ਜੋੜੇ ਤੋੜ ਦਿੱਤੇ ਆ। ਕਈ ਵਾਰ ਕਈ ਆਂਡੇ ਰਹਿ ਜਾਂਦੇ ਆ ਜਾਂ ਕੋਈ ਬਰੀਡ ਲਈ ਰੋਕਣਾ ਹੋਵੇ ਤਾਂ ਉਹ ਫਿਰ ਜਿਹੜੇ ਹੈਗੇ ਆ ਕਢਾਣੇ ਪੈਂਦੇ ਆ।
ਹਾਂਜੀ,
ਤੇ ਬਾਕੀ ਵਧੀਆ ਸ਼ੌਂਕ ਆ ਬਾਈ। ਇੱਕ ਨਾ ਉਹ ਚਿੱਟੀਆਂ ਅੱਖਾਂ ਦਾ ਫੜੀ ਕਬੂਤਰ, ਉਹ ਦੇਖਣਾ ਕਬੂਤਰ। ਆਹ ਦੇਖੋ ਬਾਈ, ਕਬੂਤਰ ਬੜਾ ਸੁਨੱਖਾ ਆ।
ਆਹ ਕਬੂਤਰ ਭਾਈ ਆਪਣੇ ਹਰਿਆਣੇ ਭੁੰਗੇ ਜਿੱਤਿਆ ਸੀ,
ਅੱਛਾ, ਆਹ ਦੇਖੋ ਬਾਈ ਕਬੂਤਰ।
ਸਾਂਝੀ ਹੋ ਗਈ ਸੀ। ਤੇ ਇਹ ਕਬੂਤਰ ਆਪਣਾ ਪੌਣੇ ਅੱਠ ਵਜੇ ਟਾਵਰ ਤੋਂ ਲਾ ਕੇ ਲਿਆਂਦਾ, ਫਿਰ ਢੰਗ ਹੀ ਨਹੀਂ ਚੜਿਆ, ਬਹੁਤ ਤਕੜਾ ਉੱਡਿਆ ਸੀ।
ਸਹੀ ਆ। ਇਹ ਨਸਲਾਂ ਹੀ ਬੜੀਆਂ ਵਧੀਆ, ਦੂਰੋਂ ਹੀ ਦਿਖਦੀਆਂ ਯਾਰ, ਮਜ਼ਾ ਆ ਜਾਂਦਾ ਦੇਖ ਕੇ। ਚਿੱਟੀਆਂ ਅੱਖਾਂ ਵਾਲੇ ਹੈ ਹੀ ਚੰਗੇ ਨੇ।
ਇਹ ਹਰਿਆਣੇ ਭੁੰਗੇ ਜਿੱਤਿਆ ਸੀ।
ਸਹੀ ਆ ਵੀਰੇ।
ਇਹਦੀ ਭੈਣ ਘਰ ਵੀ ਜਿੱਤੀ, ਦੂਸਰਾ ਜਿੱਤੀ ਸੀ ਫਰਿੱਜ।
ਪਰ ਦਿਖਾਇਓ ਇਹਦੇ। ਆਹ ਦੇਖੋ ਬਾਈ ਇਹਦੇ ਪਰ।
ਇਹਦੀ ਭੈਣ ਰਾਮਾ ਮੰਡੀ ਟੂਰਨਾਮੈਂਟ ਸੀਗਾ ਤੇ ਉਹ 'ਚੋਂ ਫਰਿੱਜ ਜਿੱਤੀ ਦੂਸਰ।
ਹਾਂਜੀ, ਸਹੀ ਹੈ, ਸਹੀ ਆ। ਬਹੁਤ ਵਧੀਆ ਵੀਰੇ, ਵਧੀਆ ਆ। ਵਧੀਆ ਕਬੂਤਰ ਨੇ ਬਾਈ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਬਾਕੀ ਆ ਰਿਹਾ ਬਸ ਸੀਜ਼ਨ, ਵਧੀਆ ਵਧੀਆ ਚੜੇ ਸਾਰਿਆਂ ਦੇ।
ਹੋਰ ਕਿਆ। ਬਾਕੀ ਉਸਤਾਦ ਜੀ ਹੋਣੀ ਆ ਸ਼ੌਂਕ ਕਰ ਰਹੇ ਨੇ ਅਹਲੇ ਜੀ। ਤੇ ਆਹ ਛਤਰੀ ਤੇ ਵੀ ਇੱਕ ਹੈਗਾ ਬਿਠਾਇਆ ਹੋਇਆ, ਤੇ ਖੁੱਡੇ ਬਹੁਤ ਨੇ। ਆਹ ਦੇਖੋ, ਜੋੜਿਆਂ ਵਾਸਤੇ ਸਪੈਸ਼ਲ ਸਾਰੇ ਜੋੜੇ ਤੋੜ ਦਿੱਤੇ ਹੋਏ ਆ, ਤੇ ਕੁਝ ਬੱਚੇ ਜਿਹੜੇ ਇਹਦੇ ਵਿੱਚ ਆ, ਨੈੱਟ ਲਾਇਆ ਹੋਇਆ, ਨੈੱਟ ਦੇ ਵਿੱਚ ਇਹ ਬੱਚੇ ਜਾਲ ਦੇ ਉੱਪਰ ਵੀ ਛੱਡੇ ਹੋਏ ਨੇ।
ਆਹ ਨੈੱਟ ਲਾਇਆ ਭਾਈ ਹੁਣ ਬੱਚਿਆਂ ਵਾਸਤੇ,
ਠੀਕ ਆ ਜੀ।
ਇਹ ਬੱਚੇ ਤੁਹਾਨੂੰ ਗਿਫਟ ਕਰ ਦੇਣੇ ਸਾਰੇ।
ਆਹ ਲਓ ਜੀ, ਇਸ ਵਾਰ ਬੱਚੇ ਨਹੀਂ ਬਣੇ ਤੇ ਉਸਤਾਦ ਜੀ ਹੁਣੀ ਕਹਿੰਦੇ ਕਿ ਬੱਚੇ ਲੈ ਜਾਓ, ਤੇ ਮੈਂ ਕਿਹਾ ਆਪਾਂ ਲੈ ਜਾਂਦੇ ਆ। ਸੱਤ ਅੱਠ ਬੱਚੇ ਹੈਗੇ ਆ ਇਹ, ਤਿੰਨ ਚਾਰ ਵੱਡੇ ਵੀ ਆ ਜੀ, ਤੇ ਆਪਾਂ ਆਪਣੀ ਛਤਰੀ ਤੇ ਘਰੇ ਜਾ ਕੇ ਉਡਾਵਾਂਗੇ ਇਹਨਾਂ ਨੂੰ ਜੀ।
ਤੇ ਬਾਕੀ ਮਿੱਤਰੋ, ਕਿੱਦਾਂ ਦਾ ਲੱਗਾ ਸ਼ੌਂਕ ਜ਼ਰੂਰ ਦੱਸਣਾ ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਠੀਕ ਹੈ ਜੀ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਵੀਂ ਵੀਡੀਓ ਬਹੁਤ ਛੇਤੀ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।